ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਪਹਿਲਾ। ਬਿਖ ਬੋਹਿਥਾ ਲਾਦਿਆ ਦੀਆ ਸਮੁੰਦ ਮੰਝਾਰ। ਇਸ ਜੀਵ ਨੇ ਆਪਣੇ ਬੁੱਧ ਰੂਪ ਬੋਹਿਥਾ ਜਹਾਜ਼ ਵਿੱਚ ਵਿਸ਼ਿਆਂ ਮਾਇਆ ਰੂਪੀ ਬਿਖ ਜ਼ਹਿਰ ਨੂੰ ਲੱਦ ਲਿਆ ਹੈ ਅਤੇ ਇਸ ਨੂੰ ਸੰਸਾਰ ਸਮੁੰਦਰ ਦੇ ਮੰਝਾਰ ਹੁੰਦਾ ਵਿੱਚ ਠੇਲ ਦਿੱਤਾ ਹੈ। ਕੰਧੀ ਦਿਸ ਨ ਆਵਈ ਨਾ ਉਰਵਾਰ ਨ ਪਾਰ। ਉਸ ਜੀਵ ਨੂੰ ਕੋਈ ਵੀ ਕੰਧੀ ਹੁੰਦਾ ਕਿਨਾਰਾ ਦਿਸ ਦ੍ਰਿਸ਼ਟੀ ਵਿੱਚ ਨਹੀਂ ਆਵਈ ਆਉਂਦਾ। ਇਸੇ ਕਰਕੇ ਨਾ ਉਰਵਾਰ ਉਰਲਾ ਕਿਨਾਰਾ ਵੈਰਾਗ ਤੇ ਨਾ ਹੀ ਮੁਕਤ ਰੂਪੀ ਪਾਰਲਾ ਪਰਲਾ ਕਿਨਾਰਾ ਲੱਭਦਾ ਹੈ। ਭਾਵ ਨਾ ਤਾਂ ਇਸ ਸੰਸਾਰ ਦਾ ਸਿਰਾ ਲੱਭਦਾ ਹੈ, ਨਾ ਹੀ ਪਰਲੋਕ ਦਾ ਪਤਾ ਲੱਗਦਾ ਹੈ। ਅਥਵਾ ਉਸ ਜੀਵ ਦੇ ਅੰਦਰ ਨਾ ਉਰਲਾ ਕਿਨਾਰਾ ਵਿਵੇਕ ਤੇ ਨਾ ਪਰਲਾ ਕਿਨਾਰਾ ਮੁਕਤੀ ਹੈ ਅਤੇ ਨਾ ਹੀ ਉਸ ਪੁਰਖ ਦੇ ਅੰਦਰ ਵਿਰਾਗ ਰੂਪੀ ਕੰਧੀ ਕਿਨਾਰਾ ਦਿਸ ਦਿਸਣ ਵਿੱਚ ਆਉਂਦਾ ਹੈ। ਵੰਝੀ ਹਾਥ ਨ ਖੇਵਟੂ ਜਲ ਸਾਗਰ ਅਸਰਾਲ। ਇਸ ਜੀਵ ਦੇ ਕੋਲ ਭਗਤੀ ਰੂਪੀ ਵੰਝੀ ਚੱਪਾ ਕਿਸ਼ਤੀ ਚਲਾਉਣ ਵਾਲਾ ਬਾਂਸ, ਪ੍ਰੇਮ ਰੂਪੀ ਹਾਥ ਪਤਵਾਰ ਵਾ ਨਿਸ਼ਕਾਮ ਕਰਮਾਂ ਰੂਪੀ ਹੱਥੀ ਤੇ ਗੁਰੂ ਰੂਪ ਖੇਵਟੂ ਮਲਾਹ ਨਹੀਂ ਹੈ। ਸੰਸਾਰ ਰੂਪੀ ਸਾਗਰ ਸਮੁੰਦਰ ਵਿੱਚ ਅਸਰਾਲ ਭਿਆਨਕ ਪਦਾਰਥਾਂ ਰੂਪੀ ਜਲ ਪਾਣੀ ਹੈ ਵਾ ਸੰਸਾਰ ਸਮੁੰਦਰ ਵਿੱਚ ਪਦਾਰਥਾਂ ਰੂਪੀ ਪਾਣੀ ਤੇ ਕਾਲ ਰੂਪੀ ਕਾਮ ਆਦਿ ਵਿਕਾਰ ਰੂਪੀ ਅਸਰਾਲ ਸੁਰਾਲ ਅਜਗਰ ਸੱਪ ਹੈ। ਬਾਬਾ ਜਗ ਫਾਥਾ ਮਹਾਜਾਲ। ਬਾਬਾ ਤੋਂ ਭਾਵ ਹੇ ਭਾਈ, ਇਹ ਜਗ ਸੰਸਾਰ ਵਾ ਜਗ ਜੀਵ ਮਾਇਆ ਦੇ ਮੋਹ ਰੂਪੀ ਮਹਾ ਵੱਡੇ ਜਾਲ ਵਿੱਚ ਫਾਥਾ ਫਸਿਆ ਹੋਇਆ। ਗੁਰ ਪ੍ਰਸਾਦੀ ਉਬਰੇ ਸੱਚਾ ਨਾਮ ਸਮਾਲ ਰਹਾਉ। ਜਿਨ੍ਹਾਂ ਉੱਤੇ ਗੁਰ ਸਤਿਗੁਰਾਂ ਦੀ ਪ੍ਰਸਾਦੀ ਕਿਰਪਾ ਹੋਈ ਹੈ, ਉਹ ਸੰਸਾਰ ਸਮੁੰਦਰ ਵਾ ਮਾਇਆ ਦੇ ਮੋਹ ਰੂਪੀ ਜਾਲ ਤੋਂ ਉਬਰੇ ਬਚੇ ਹਨ, ਕਿਉਂਕਿ ਉਹਨਾਂ ਨੇ ਗੁਰਾਂ ਦੁਆਰਾ ਦਿੱਤਾ ਹੋਇਆ ਸੱਚਾ ਸਰੂਪ ਲੱਖਣਾਂ ਵਾਲਾ ਨਾਮ ਸਮਾਲ ਯਾਦ ਕੀਤਾ ਹੈ। ਰਹਾਉ। ਸਤਿਗੁਰੂ ਹੈ ਬੋਹਿਥਾ ਸ਼ਬਦ ਲੰਘਾਵਣ ਹਾਰ। ਸਤਿਗੁਰੂ ਸੱਚੇ ਗੁਰੂ ਸਾਹਿਬ ਜੀ ਦੇ ਕੋਲ ਨਾਮ ਰੂਪੀ ਬੋਹਿਥਾ ਜਹਾਜ਼ ਹੈ ਵਾ ਸਤਿਗੁਰੂ ਸਾਹਿਬ ਜੀ ਆਪ ਜਹਾਜ਼ ਦੀ ਨਿਆਈ ਹਨ, ਜੋ ਜੀਵ ਨੂੰ ਸ਼ਬਦ ਰੂਪੀ ਅਨੁਕੂਲੀ ਪਾਉਣ ਕਰਕੇ ਵਾ ਸ਼ਬਦ ਰੂਪੀ ਸਹਾਰਾ ਦੇ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾਵਣ ਹਾਰ ਲੰਘਾਉਣ ਵਾਲੇ ਹਨ। ਤਿੱਥੈ ਪਵਨ ਨ ਪਾਵਕੋ ਨਾ ਜਲ ਨਾ ਆਕਾਰ। ਉਥੇ ਪਵਨ ਹਵਾ ਤੇ ਬੜਵਾ ਪਾਵਕੋ ਅਗਨੀ ਨਹੀਂ ਹੈ ਅਤੇ ਨਾ ਹੀ ਪਦਾਰਥਾਂ ਰੂਪੀ ਜਲ ਪਾਣੀ ਤੇ ਨਾ ਹੀ ਸ੍ਰਿਸ਼ਟੀ ਦਾ ਆਕਾਰ ਹੈ। ਤਿੱਥੈ ਸੱਚਾ ਸਚ ਨਾਇ ਭਵਜਲ ਤਾਰਨ ਹਾਰ।
ਹਾਂ, ਤਿੱਥੈ ਕੀ ਉੱਥੇ ਉਸ ਅਵਸਥਾ ਵਿੱਚ ਪਹੁੰਚਾਉਣ ਵਾਲਾ ਸੱਚਾ ਅਕਾਲ ਪੁਰਖ ਆਪ ਤੇ ਉਸ ਦਾ ਸੱਚਾ ਨਾਮ ਹੈ। ਉਹ ਹੀ ਭਵਜਲ ਸੰਸਾਰ ਸਮੁੰਦਰ ਤੋਂ ਤਾਰਨ ਵਾਲਾ ਹੈ। ਗੁਰਮੁਖ ਲੰਘੇ ਸੇ ਪਾਰ ਪਏ ਸੱਚੇ ਸਿਉ ਲਿਵ ਲਾਏ। ਜਿਹੜੇ ਗੁਰਮੁਖ ਮੁਖੀ ਗੁਰਾਂ ਦੀ ਕਿਰਪਾ ਦੁਆਰਾ ਨਾਮ ਦੀ ਓਟ ਲੈ ਕੇ ਪਾਰ ਲੰਘੇ, ਉਹ ਹੀ ਸੰਸਾਰ ਸਮੁੰਦਰ ਤੋਂ ਪਾਰ ਪਏ ਹਨ, ਭਾਵ ਮੁਕਤੀ ਰੂਪੀ ਕਿਨਾਰੇ ਤੇ ਪਹੁੰਚ ਗਏ ਹਨ। ਕਿਵੇਂ ਪਾਰ ਪਏ ਹਨ? ਗੁਰੂ ਬਾਬਾ ਜੀ ਉੱਤਰ ਦਿੰਦੇ, ਸੱਚੇ ਸਿਉ ਲਿਵ ਲਾਏ। ਕਹਿੰਦੇ ਸੱਚੇ ਅਕਾਲ ਪੁਰਖ ਦੇ ਨਾਲ ਚਿੱਤ ਦੀ ਲਿਵ ਬਿਰਤੀ ਨੂੰ ਲਾ ਕੇ ਜੋੜ ਕੇ ਸੰਸਾਰ ਸਮੁੰਦਰ ਤੋਂ ਪਾਰ ਪਏ ਹਨ। ਆਵਾ ਗਉਣ ਨਿਵਾਰਿਆ ਜੋਤੀ ਜੋਤ ਮਿਲਾਏ। ਉਹਨਾਂ ਦਾ ਪਰਮੇਸ਼ਰ ਨੇ ਸੰਸਾਰ ਵਿੱਚ ਜਨਮ ਧਾਰ ਕੇ ਆਉਣਾ ਤੇ ਮਰ ਕੇ ਗੌਣ ਗਮਨ ਕਰਨਾ ਜਾਣਾ, ਇਹ ਦੋਵੇਂ ਹੀ ਨਿਵਰਤ ਕਰ ਦਿੱਤੇ ਤੇ ਜੋਤੀ ਪ੍ਰਕਾਸ਼ ਅਦਵੈਤ ਸਰੂਪ ਪਰਮੇਸ਼ਰ ਨੇ ਉਹਨਾਂ ਦੀ ਪਰਤਕ ਜੋਤ ਆਪਣੇ ਵਿੱਚ ਮਿਲਾ ਲਈ ਹੈ। ਕਿਉਂਕਿ ਗੁਰਮਤੀ ਸਹਿਜ ਊਪਜੈ ਸੱਚੇ ਰਹਿ ਸਮਾਏ। ਜਿਨ੍ਹਾਂ ਦੇ ਹਿਰਦੇ ਵਿੱਚ ਗੁਰ ਸਿੱਖਿਆ ਦੁਆਰਾ ਗਿਆਨ ਊਪਜੈ ਪੈਦਾ ਹੁੰਦਾ ਹੈ, ਉਹ ਸੱਚੇ ਅਕਾਲ ਪੁਰਖ ਵਿੱਚ ਸਮਾਏ ਰਹਿੰਦੇ, ਅਭੇਦ ਹੋਏ ਰਹਿੰਦੇ। ਸੱਪ ਪਿੜਾਈ ਪਾਈਐ ਬਿਖ ਅੰਤਰ ਮਨ ਰੋਸ। ਪਾਤਸ਼ਾਹ ਕਹਿੰਦੇ ਜਿਵੇਂ ਸੱਪ ਨੂੰ ਪਿੜਾਈ ਪਟਾਰੀ ਵਿੱਚ ਪਾ ਲਈਏ ਤਾਂ ਵੀ ਉਸਦੇ ਅੰਤਰ ਕਹੀਏ ਅੰਦਰ ਬਿਖ ਜ਼ਹਿਰ ਹੀ ਹੁੰਦੀ ਹੈ ਤੇ ਮਨ ਹਿਰਦੇ ਵਿੱਚ ਰੋਸ ਗੁੱਸਾ ਹੁੰਦਾ ਕਿ ਮੈਨੂੰ ਪਟਾਰੀ ਵਿੱਚ ਪਾਇਆ ਹੈ, ਜਦ ਮੈਂ ਬਾਹਰ ਨਿਕਲਿਆ ਤਾਂ ਉਸਦੇ ਡੰਗ ਮਾਰਾਂਗਾ। ਇਸੇ ਪ੍ਰਕਾਰ ਜੇ ਮਨਮੁਖ ਰੂਪ ਸੱਪ ਨੂੰ ਭੇਖ ਰੂਪੀ ਪਟਾਰੀ ਵਿੱਚ ਪਾਉਣਾ ਕਰੀਏ, ਭਾਵ ਸਾਧੂਆਂ ਦੇ ਲਿਬਾਸ ਪਹਿਨਾਉਣਾ ਕਰੀਏ, ਤਾਂ ਵੀ ਉਸਦੇ ਅੰਦਰ ਕਾਮ ਕ੍ਰੋਧ ਆਦਿ ਵਿਸ਼ਿਆਂ ਰੂਪੀ ਜ਼ਹਿਰ ਹੁੰਦੀ ਹੈ ਤੇ ਮਨ ਵਿੱਚ ਗੁੱਸਾ ਹੁੰਦਾ, ਉਸਦੇ ਮਨ ਵਿੱਚ ਰੋਸ ਰੂਪੀ ਜ਼ਹਿਰ ਹੁੰਦੀ ਹੈ। ਪੂਰਬ ਲਿਖਿਆ ਪਾਈਐ ਕਿਸਨੋ ਦੀਜੈ ਦੋਸ। ਹਾਂ, ਪੂਰਬਲੇ ਕਰਮਾਂ ਦੀ ਲਿਖਤ ਅਨੁਸਾਰ ਦੁੱਖ ਸੁੱਖ ਪਾਉਣਾ ਕਰੀਦਾ, ਭਾਵ ਨਿਸ਼ਕਾਮ ਕਰਮਾਂ ਵਾਲਿਆਂ ਨੂੰ ਸਤਿਗੁਰਾਂ ਦੀ ਪ੍ਰਾਪਤੀ ਤੇ ਸਕਾਮ ਕਰਮਾਂ ਵਾਲਿਆਂ ਨੂੰ ਵਿਸ਼ਿਆਂ ਦੀ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਇਸ ਲਈ ਕਿਸ ਨੂੰ ਕਿਸ ਨੂੰ ਦੋਸ਼ ਦੇਣਾ ਹੈ, ਭਾਵ ਕਿਸੇ ਨੂੰ ਵੀ ਦੋਸ਼ ਦੇਣਾ ਯੋਗ ਨਹੀਂ। ਗੁਰਮੁਖ ਗਾਰੜ ਜੇ ਸੁਣੇ ਮੰਨੇ ਨਾਉ ਸੰਤੋਸ। ਜੇਕਰ ਪੁਰਖ ਗੁਰਮੁਖਾਂ ਦੀ ਸੰਗਤ ਵਾ ਮੁਖੀ ਗੁਰਾਂ ਦੇ ਉਪਦੇਸ਼ ਰੂਪੀ ਗਾਰੜੂ ਮੰਤਰ ਨੂੰ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸਰਵਣ ਕਰ ਲਵੇ, ਫਿਰ ਪਰਮੇਸ਼ਰ ਦੇ ਨਾਮ ਦਾ ਮੰਨੇ ਮੰਨਣ ਕਰਕੇ ਪੁਰਖ ਦਾ ਮਨ ਵਿਸ਼ਿਆਂ ਵੱਲੋਂ ਸੰਤੋਸ਼ ਸੰਤੁਸ਼ਟ ਹੋ ਜਾਂਦਾ ਹੈ। ਫਿਰ ਕਹਿੰਦੇ ਇਹ ਸਤਿਗੁਰੂ ਜੀ ਕੀ ਵਿਰਕਤ ਤਾਂ ਮਾਇਆ ਦੇ ਮੋਹ ਤੋਂ ਛੁੱਟ ਜਾਂਦੇ ਹੋਣਗੇ। ਪਾਤਸ਼ਾਹ ਦੱਸਦੇ ਆ, ਮਾਗਰ ਮੱਛ ਫਹਾਈਐ ਕੁੰਡੀ ਜਾਲ ਵਤਾਏ।
ਕਹਿੰਦੇ ਜਿਵੇਂ ਕੁੰਡੀ ਮੱਛ ਨੂੰ ਫਸਾਉਣ ਲਈ ਹੁੱਕ ਤੇ ਜਾਲ ਵਤਾਏ ਪਾ ਕੇ ਜਾਂ ਜਾਲ ਨੂੰ ਵਤਾਏ ਫੇਰ ਕਰਕੇ ਮਾਗਰ ਮੱਛ ਵੱਡੇ ਮੱਛ ਮਗਰ ਮੱਛ ਨੂੰ ਫਸਾ ਲਈਦਾ ਹੈ, ਤਿਵੇਂ ਹੀ ਮਾਇਆ ਇਸਤਰੀ ਦੇ ਵਿਸ਼ੇ ਸੁੱਖ ਰੂਪੀ ਕੁੰਡੀ ਤੇ ਮੋਹ ਰੂਪੀ ਜਾਲ ਪਾ ਕੇ ਜਾਂ ਫੇਰ ਕੇ ਭੇਖੀ ਵਿਰਕਤ ਰੂਪੀ ਮਗਰਮੱਛ ਨੂੰ ਫਸਾ ਲੈਂਦੀ ਹੈ। ਦੁਰਮਤ ਫਾਥਾ ਫਾਹੀਐ ਫਿਰ ਫਿਰ ਪਛੋਤਾਏ। ਕਹਿੰਦੇ ਤਿਵੇਂ ਦੁਰਮਤ ਖੋਟੀ ਮੱਤ ਰੂਪੀ ਫਾਹੀ ਵਿੱਚ ਫਸਿਆ ਹੋਇਆ ਭੇਖੀ ਵਿਰਕਤ ਮਾਇਆ ਦੇ ਮੋਹ ਵਿੱਚ ਫਸ ਜਾਂਦਾ ਤੇ ਫਿਰ ਫਿਰ ਮੁੜ ਮੁੜ ਕੇ ਪਛੋਤਾਏ ਪਸ਼ਚਾਤਾਪ ਕਰਦਾ ਰਹਿੰਦਾ ਹੈ। ਵਾ ਖੋਟੀ ਮੱਤ ਵਿੱਚ ਫਸਿਆ ਹੋਇਆ ਕਾਲ ਰੂਪੀ ਫਾਹੀ ਵਿੱਚ ਫਸ ਜਾਂਦਾ, ਜਿਸ ਕਰਕੇ ਅਨੇਕਾਂ ਜੂਨਾਂ ਦੇ ਵਿੱਚ ਫੇਰਿਆਂ ਵਿੱਚ ਫੇਰਿਆ ਜਾਂਦਾ ਹੈ ਤੇ ਜੀਵ ਦੇ ਪੱਲੇ ਕੇਵਲ ਪਸ਼ਚਾਤਾਪ ਹੀ ਰਹਿ ਜਾਂਦਾ ਹੈ। ਜੰਮਣ ਮਰਨ ਨ ਸੁਝਈ ਕਿਰਤ ਨ ਮੇਟਿਆ ਜਾਏ। ਜੰਮਣ ਮਰਨ ਦੇ ਗੇੜ ਵਿੱਚ ਪਏ ਹੋਏ ਨੂੰ ਪਰਮਾਰਥ ਦਾ ਰਸਤਾ ਨਹੀਂ ਸੁੱਝਦਾ। ਇਸੇ ਕਰਕੇ ਸਤਿਗੁਰਾਂ ਦੀ ਸ਼ਰਨ ਵਿੱਚ ਪਏ ਤੋਂ ਬਗੈਰ ਕੀਤੇ ਹੋਏ ਬਿੱਧ ਨਖੇਧ ਕਰਮਾਂ ਦਾ ਫਲ ਭੋਗੇ ਤੋਂ ਬਗੈਰ ਮੇਟਿਆ ਨਹੀਂ ਜਾਂਦਾ, ਅਥਵਾ ਖੋਟੀ ਮੱਤ ਕਰਕੇ ਜੰਮਣਾ ਮਰਨਾ ਨਹੀਂ ਸੁੱਝਦਾ। ਪੂਰਬਲੇ ਜਨਮਾਂ ਵਿੱਚ ਕੀਤਾ ਹੋਇਆ ਕਰਮ ਭੋਗੇ ਤੋਂ ਬਗੈਰ ਮੇਟਿਆ ਨਹੀਂ ਜਾਂਦਾ। ਹਉਮੈ ਬਿਖ ਪਾਇ ਜਗਤ ਉਪਾਇਆ ਸ਼ਬਦ ਵਸੈ ਬਿਖ ਜਾਏ। ਪਰਮੇਸ਼ਰ ਨੇ ਹੰਗਤਾ ਰੂਪੀ ਬਿਖ ਜ਼ਹਿਰ ਵਾ ਦੇਹ ਦੀ ਹੰਗਤਾ ਤੇ ਵਿਸ਼ਿਆਂ ਰੂਪੀ ਬਿਖ ਜ਼ਹਿਰ ਪਾ ਕਰਕੇ ਸੰਸਾਰ ਉਪਾਇਆ ਪੈਦਾ ਕੀਤਾ ਹੈ। ਵਾ ਜਗਤ ਜ ਨਾਮ ਉਤਪਤੀ ਤੇ ਗਤ ਨਾਮ ਨਾਸ਼ ਹੋਣ ਵਾਲਾ ਸੰਸਾਰ ਪੈਦਾ ਕੀਤਾ ਹੈ। ਜੇਕਰ ਗੁਰਾਂ ਦਾ ਸ਼ਬਦ ਉਪਦੇਸ਼ ਜਗਤ ਦੇ ਮਨ ਵਿੱਚ ਵਸ ਜਾਵੇ ਤਾਂ ਕਹਿੰਦੇ ਇਹ ਹੰਗਤਾ ਵਿਸ਼ਿਆਂ ਰੂਪੀ ਬਿਖ ਜ਼ਹਿਰ ਅੰਦਰੋਂ ਚਲੀ ਜਾਂਦੀ ਹੈ, ਜਾ ਸਕਦੀ ਹੈ। ਜਰਾ ਜੋਹਿ ਨ ਸਕਈ ਸੱਚ ਰਹੈ ਲਿਵ ਲਾਏ। ਜੋ ਹਰ ਵਕਤ ਹੀ ਸੱਚੇ ਵਿੱਚ ਚਿੱਤ ਦੀ ਲਿਵ ਬਿਰਤੀ ਲਾ ਕੇ ਰਹਿੰਦਾ ਹੈ, ਉਸ ਨੂੰ ਜੜਤਾ ਬਿਰਤੀ ਰੂਪੀ ਜਰਾ ਬੁਢੇਪਾ ਜੋਹਿ ਤਾੜ ਨਹੀਂ ਸਕਦਾ। ਜੀਵਨ ਮੁਕਤ ਸੋ ਆਖੀਐ ਜਿਸ ਵਿੱਚੋ ਹਉਮੈ ਜਾਏ। ਉਹ ਜੀਵਨ ਜਿਉਂਦਾ ਜੀਵਨ ਮੁਕਤ ਕਹੀਦਾ ਹੈ ਜਿਸ ਦੇ ਹਿਰਦੇ ਵਿੱਚੋਂ ਅੰਦਰੋਂ ਹੰਗਤਾ ਚਲੀ ਜਾਂਦੀ ਹੈ। ਧੰਦੈ ਧਾਵਤ ਜਗ ਬਾਧਿਆ ਨਾ ਬੂਝੈ ਵਿਚਾਰ। ਧੰਦਿਆਂ ਦੀ ਧਾਵਤ ਦੌੜ ਵਿੱਚ ਸਾਰਾ ਸੰਸਾਰ ਵਾ ਜਗ ਜੀਵ ਬੱਝਿਆ ਹੋਇਆ ਹੈ। ਇਸੇ ਕਰਕੇ ਸਤਿਗੁਰਾਂ ਤੋਂ ਸਰੂਪ ਦੀ ਵਿਚਾਰ ਨੂੰ ਨਹੀਂ ਬੁੱਝਦਾ ਪੁੱਛਦਾ, ਅਥਵਾ ਮੋਹ ਦਾ ਬੱਝਿਆ ਹੋਇਆ ਜਗਤ ਧੰਦਿਆਂ ਵਿੱਚ ਦੌੜਦਾ ਰਹਿੰਦਾ ਤੇ ਸੱਤ ਅਸੱਤ ਦੀ ਵਿਚਾਰ ਨੂੰ ਨਹੀਂ ਬੁੱਝਦਾ।
ਜੰਮਣ ਮਰਨ ਵਿਸਾਰਿਆ ਮਨਮੁਖ ਮੁਗਧ ਗਵਾਰ। ਮਨਮੁਖ ਆਪਣੇ ਮਨ ਨੂੰ ਮੁਖੀ ਬਣਾਉਣ ਵਾਲੇ ਸ਼ਾਸਤਰ ਗਿਆਤ ਵੱਲੋਂ ਮੁਗਧ ਬੇਸਮਝ ਤੇ ਪਰਮਾਰਥ ਵੱਲੋਂ ਗਵਾਰ ਮੂਰਖ ਜੀਵ ਨੇ ਜੰਮਣ ਮਰਨ ਦੇ ਗੇੜ ਵਿੱਚ ਪੈ ਕੇ ਵਾਹਿਗੁਰੂ ਨੂੰ ਵਿਸਾਰਿਆ, ਭੁਲਾ ਛੱਡਿਆ ਹੈ। ਗੁਰ ਰਾਖੇ ਸੇ ਉਬਰੇ ਸੱਚਾ ਸ਼ਬਦ ਵਿਚਾਰ। ਜਿਨ੍ਹਾਂ ਦੇ ਸਤਿਗੁਰੂ ਸਾਹਿਬ ਜੀ ਰਾਖੇ ਰਖਵਾਲੇ ਹੋਏ ਹਨ, ਉਹ ਸੇ ਕਹੀਏ ਉਹ ਸੰਸਾਰ ਸਮੁੰਦਰ ਤੋਂ ਉਬਰੇ ਬਚੇ ਹਨ, ਭਾਵ ਮੁਕਤੀ ਰੂਪ ਕਿਨਾਰੇ ਤੇ ਪਹੁੰਚ ਗਏ ਹਨ, ਕਿਉਂਕਿ ਉਹਨਾਂ ਨੇ ਗੁਰਾਂ ਦਾ ਸੱਚਾ ਸ਼ਬਦ ਉਪਦੇਸ਼ ਹਿਰਦੇ ਵਿੱਚ ਵਿਚਾਰਿਆ ਹੈ। ਸੂਹਟ ਪਿੰਜਰ ਪ੍ਰੇਮ ਕੈ ਬੋਲੇ ਬੋਲਣ ਹਾਰ, ਸੱਚ ਚੁਗੈ ਅੰਮ੍ਰਿਤ ਪੀਐ ਉੱਡੈ ਤ ਏਕਾ ਵਾਰ। ਜੋ ਜਗਿਆਸੂ ਰੂਪ ਸੂਹਟ ਹੁੰਦਾ ਤੋਤਾ ਪ੍ਰੇਮ ਰੂਪੀ ਪਿੰਜਰੇ ਦੇ ਵਿੱਚ ਪੈ ਕੇ ਸਭ ਨੂੰ ਆਪਣੀ ਚੇਤਨ ਸੱਤਾ ਨਾਲ ਬੋਲਣ ਹਾਰ ਬੁਲਾਉਣ ਵਾਲੇ ਪਰਮੇਸ਼ਰ ਦੇ ਜਸ ਨੂੰ ਬੋਲਦਾ ਹੈ, ਅਥਵਾ ਜੋ ਜਗਿਆਸੂ ਰੂਪ ਤੋਤਾ ਪ੍ਰੇਮ ਰੂਪੀ ਪਿੰਜਰੇ ਵਿੱਚ ਪੈ ਜਾਂਦਾ, ਉਹ ਬੋਲਣ ਹਾਰ ਬੁਲਾਉਣ ਵਾਲੇ ਸਤਿਗੁਰਾਂ ਦੁਆਰਾ ਪਰਮੇਸ਼ਰ ਦੇ ਜਸ ਨੂੰ ਬੋਲਦਾ ਹੈ ਅਤੇ ਫਿਰ ਸੱਚ ਨਾਮ ਰੂਪੀ ਚੋਗੇ ਨੂੰ ਚੁਗੈ ਚੁਗਦਾ ਹੈ ਤੇ ਪ੍ਰੇਮ ਗਿਆਨ ਰੂਪੀ ਅੰਮ੍ਰਿਤ ਰਸ ਨੂੰ ਪੀਐ ਪੀਣਾ ਕਰਦਾ ਹੈ। ਤਦ ਉਹ ਏਕਾ ਇੱਕੋ ਵਾਰੀ ਹੀ ਦੇਹ ਵਿੱਚੋਂ ਉੱਡੈ ਉਡਾਰੀ ਮਾਰਦਾ ਹੈ, ਭਾਵ ਬ੍ਰਹਮ ਵਿੱਚ ਭੇਦ ਹੋ ਜਾਂਦਾ, ਮੁੜ ਕੇ ਜਨਮਾਂ ਵਿੱਚ ਨਹੀਂ ਆਉਂਦਾ। ਗੁਰ ਮਿਲਿਐ ਖਸਮ ਪਛਾਣੀਐ ਕਹੁ ਨਾਨਕ ਮੋਖ ਦੁਆਰ। ਗੁਰ ਮਿਲਿਐ ਖਸਮ ਪਛਾਣੀਐ ਕਹੁ ਨਾਨਕ ਮੋਖ ਦੁਆਰ। ਪੂਰੇ ਗੁਰੂ ਗੁਰਾਂ ਦੇ ਨਾਲ ਮਿਲਣੇ ਕਰਕੇ ਖਸਮ ਮਾਲਕ ਪਰਮੇਸ਼ਰ ਨੂੰ ਪਛਾਣੀਐ ਜਾਣੀਦਾ ਹੈ। ਸਤਿਗੁਰੂ ਸਾਹਿਬ ਜੀ ਕਹੋ ਤੋਂ ਭਾਵ ਕਥਨ ਕਰਦੇ ਹਨ ਕਿ ਪਰਮੇਸ਼ਰ ਦਾ ਪਛਾਣਨਾ ਇਹ ਹੈ ਕਿ ਦੁਆਰ ਦੁਆਰਿਆਂ ਵਾਲੇ ਸੰਸਾਰ ਤੋਂ ਮੋਖ ਮੁਕਤ ਹੋ ਜਾਈਦਾ ਹੈ, ਵਾ ਦੁਆਰਿਆਂ ਵਾਲੇ ਸਰੀਰ ਇੰਦਰੀਆਂ ਦੇ ਵਿਸ਼ਿਆਂ ਤੋਂ ਮੁਕਤ ਹੋ ਜਾਈਦਾ ਹੈ, ਵਾ ਮੁਕਤੀ ਦੀ ਪ੍ਰਾਪਤੀ ਵਾਲੇ ਬ੍ਰਹਮ ਗਿਆਨ ਰੂਪੀ ਦੁਆਰੇ ਦੀ ਪ੍ਰਾਪਤੀ ਹੋ ਜਾਂਦੀ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।